ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਲੋ ਜਾਓ ਬਾਬਾ ਜੀ, ਇੱਕ ਮਿੰਟ ਖਲੋ ਜਾਓ। ਨਹੀਂ, ਤੁਸੀਂ ਦੱਸੋ ਵੀ ਤੁਸੀਂ ਡੇਰੇ ਦੇ ਗ੍ਰੰਥੀ ਜੇ, ਗੁਰੂ ਘਰ ਦੇ ਵਜ਼ੀਰ ਜੇ, ਤੇ ਆਹ ਕੰਮ ਸਹੀ ਹੈ ਆਪਣੇ ਵਾਸਤੇ? ਦੱਸੋ। ਆਹ ਜਾਗਾ ਤੇ ਤੁਸੀਂ ਖੀਰ ਪਾਉਣ ਆਏ ਜੇ, ਤੇ ਦੱਸੋ ਇਹ ਕੰਮ ਸਹੀ ਆ? ਦੱਸ ਬੋਲ, ਜਵਾਬ ਦੇ, ਤੂੰ ਗੁਰੂ ਘਰ ਦਾ ਵਜ਼ੀਰ ਆ। ਲੈ ਬਾਬਾ ਜੀ, ਮੇਰੇ ਵੱਲ ਕੀ ਵੇਖੀ ਜਾਂਦੇ? ਜਵਾਬ ਦਿਓ ਵੀ ਉਹ ਅੰਦਰ ਤੁਸੀਂ ਜਾਗਾ ਦੇ ਉੱਤੇ ਖੀਰ ਪਾਉਣ ਆਏ ਜੇ, ਤੂੰ ਗੁਰੂ ਘਰ ਦਾ ਵਜ਼ੀਰ ਆ। ਜਵਾਬ ਦੇ, ਜਵਾਬ ਦੇ ਇਹ ਗੱਲ ਦਾ। ਇਹ ਤੇਰਾ ਮੈਂ ਅਕਾਲ ਤਖਤ ਸਾਹਿਬ ਘਲਾਉਣੀ ਆ।
ਜਾ ਯਾਰ ਤੂੰ
ਹੈਂ, ਦੇ ਜਵਾਬ ਤੇ ਦੇ ਕੇ ਜਾ।
ਉਹ ਘਲਾ ਦੇ ਯਾਰ, ਜੇ ਤੈਨੂੰ ਮੈਂ ਕਿਹਾ ਘਲਾ ਦੇ ਜਾ ਘਲਾ ਦੇ ਘਲਾ ਦਾ।
ਅੱਛਾ, ਘਲਾ ਦਈਏ, ਤੂੰ ਨਹੀਂ ਹਟਣਾ? ਨਹੀਂ, ਆ ਤੂੰ ਗੁਰੂ ਘਰ ਦਾ ਵਜ਼ੀਰ ਆ, ਗੁਰੂ ਗ੍ਰੰਥ ਸਾਹਿਬ ਦਾ ਬਾਬਾ ਬੁੱਢਾ ਸਾਹਿਬ ਦੀ ਤੇਰੇ ਕੋਲ ਪਦਵੀ ਆ, ਤੇ ਆ ਇੱਥੇ ਕੀ ਕੰਮ ਕਰਨਾ?
ਹਾਂ ਹੂੰ
ਇੱਥੇ ਕੌਣ ਹੈ ਤੇਰਾ? ਆ ਜਗ੍ਹਾ ਤੇ ਕੌਣ ਹੈ?
ਕਿੱਥੇ
ਆ ਜਗ੍ਹਾ ਤੇ
ਜਦੋਂ ਲੋਕ ਚੜਾਉਂਦੇ ਮੈਂ ਵੀ ਚੜਾ ਦੀ ਰਹਿ ਗਈ ਆ।
ਨਹੀਂ, ਲੋਕਾਂ ਦੀ ਕਾਹਦੀ ਗੱਲ ਆ?
ਨਹੀਂ, ਲੋਕ ਚੜਾਉਂਦੇ ਮੈਂ
ਨਹੀਂ ਨਹੀਂ, ਤੂੰ ਗੁਰੂ ਘਰ ਦਾ ਵਜ਼ੀਰ ਆ, ਤੂੰ ਲੋਕਾਂ ਨੂੰ ਸਿੱਖਿਆ ਦੇਣੀ ਆ, ਤੇ ਤੂੰ ਉਹਨਾਂ ਲੋਕ ਚੜਾਉਂਦੇ ਆ, ਇਹਦਾ ਜਵਾਬ ਦੇ ਕੇ ਜਾ। ਤੂੰ ਢੇਸੀਆਂ ਵਾਲਿਆਂ ਦੇ ਵੀ ਫਿਰਦਾ, ਵੜਾਂ ਥਾਵਾਂ ਤੇ ਤੂੰ ਫਿਰਦਾ, ਤੇ ਅੱਜ ਤੂੰ ਇੱਥੇ ਜਾਗਾ ਦੇ ਉੱਤੇ ਤੂੰ ਖੀਰ ਪਾਉਣ ਆਇਆ।
ਕੌਣ ਕਿੱਥੇ? ਨਹੀਂ, ਤੈਨੂੰ ਕੌਣ ਤੈਨੂੰ ਕੌਣ ਆਂਦਾ?
ਮੈਂ ਤੈਨੂੰ ਆਨਾ, ਤੈਨੂੰ ਮੈਂ ਹੈਂ ਕੀ ਪਹਿਲਾਂ ਜ਼ਬਾਨ ਵੇਖ ਤੇਰੀ ਵੀ ਕਿਹੜਾ ਤੈਨੂੰ ਆ ਵੀ ਹੁਣ ਤੂੰ ਭਲਕੇ ਆਖੇਂਗਾ ਵੀ ਤੁਹਾਨੂੰ ਕਿਹੜਾ ਕੰਜਰਾਂ ਦਾ।
ਤੈਨੂੰ ਕਿਹੜਾ ਕੰਜਰ ਆਂਦਾ? ਤੈਨੂੰ ਕਿਹੜੇ ਕੰਜਰ ਆਂਦਾ ਤੇ ਜਾਂਦਾ? ਤੇ ਮੈਂ ਮੈਂ ਆਇਆ ਵਾਂ, ਮੈਂ ਆਇਆ।
ਹੈਂ, ਤੂੰ ਆਉਣਾ ਇੱਥੇ?
ਆਹੋ
ਹੈਂ, ਆਉਣਾ ਤੂੰ ਇੱਥੇ?
ਜਵਾਬ ਦੇ ਵੀ ਮੈਂ ਆਉਣਾ ਇੱਥੇ, ਤੂੰ ਆਉਣਾ ਵਾ, ਤੂੰ ਜਾਣ ਤੂੰ ਕਾਹਦਾ ਗੁਰੂ ਘਰ ਘਰ ਦਾ ਗ੍ਰੰਥੀ, ਪਹਿਲਾਂ ਮੈਨੂੰ ਇਹ ਦੱਸ। ਤੜਕੇ ਉੱਠ ਕੇ ਤੂੰ ਆਵਾਜ਼ਾਂ ਦੇਣਾ, ਉੱਥੇ ਸੁਖਮਨੀ ਸਾਹਿਬ ਹੋਣਾ, ਉੱਥੇ ਐ ਹੋਣਾ, ਤੇ ਤੇਰੀ ਕਾਹਦੀ ਸਿੱਖਿਆ ਗੁਰੂ ਘਰ ਨੂੰ? ਅੱਜ ਤੂੰ ਆ ਇੱਕ ਜਗ੍ਹਾ ਵਾ, ਇੱਕ ਫੱਕਰ ਦੀ ਜਗ੍ਹਾ ਵਾ, ਇਹਦੇ ਤੇ ਤੂੰ ਅੰਦਰ ਖੀਰ ਪਾਉਂਦਾ ਫਿਰਦਾ। ਆਵੇ ਗ- ਗਲ ਤੂੰ ਕਿਰਪਾਨ ਪਾਈ ਆ, ਇੱਧਰ ਵੇ, ਉਹ ਉਹ ਵੀ ਗਾਤਰਾ ਵੀ ਨਹੀਂ ਤੇਰੇ ਗਲ ਹੈਗਾ। ਕਿੱਥੇ ਗਾਤਰਾ? ਕਿੱਥੇ ਗਾਤਰਾ ਵਿਖਾ, ਕਿੱਥੇ ਆ ਗਾਤਰਾ? ਕਿੱਥੇ ਤੇਰਾ? ਆਵੇ ਤੇਰੇ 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 ਆ ਵੇਖ, ਤੇਰੇ ਕਕਾਰ ਤੇ ਕੋਈ ਆ ਵੇਖੋ ਜੀ, ਆ ਵੇਖੋ, ਗਾਤਰਾ ਹੈਗਾ ਇਹ, ਵਿਖਾ। ਇਹ ਹੁਣ ਤੇਰੀ ਮੈਂ ਅਕਾਲ ਤਖਤ ਸਾਹਿਬ ਛੱਡ ਕੇ ਆਉਣੀ ਆ।
ਉਹ ਜਾ ਯਾਰ, ਛੱਡਿਆ।
ਆਹੋ, ਇਹ ਉੱਥੇ ਜਾਣੀ ਹੁਣ ਤੇਰੀ।